ਸੋ ਸ਼ੇਰ ਮੁਹੰਮਦ ਖਾਨ ਨੇ ਸਭ ਤੋਂ ਪਹਿਲਾਂ ਬਗਾਵਤ ਕੀਤੀ ਸੀ ਸੂਬਾ ਸਰਹੰਦ ਦੇ ਖਿਲਾਫ ਤੇ ਵਿਰੋਧ ਕੀਤਾ ਸੀ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਾਉਣ ਦੇ ਫੈਸਲੇ ਦਾ। ਉਸ ਸ਼ੇਰ ਮੁਹੰਮਦ ਖਾਨ ਦੇ ਵਾਰਸਾਂ ਦਾ ਇਹ ਕਿਲ੍ਹਾ ਦੂਰ ਤੱਕ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਅੱਜ ਇੱਕ ਖੰਡਰ ਦਾ ਰੂਪ ਧਾਰਨ ਕਰ ਚੁੱਕਾ, ਜਿਸ ਦੀ ਸਾਂਭ ਸੰਭਾਲ ਦਾ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ ਵੱਲੋਂ ਅਜੇ ਤੱਕ ਤਾਂ ਕੋਈ ਪ੍ਰਬੰਧ ਦਿਖਾਈ ਨਹੀਂ ਦੇ ਰਿਹਾ। ਤੇ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜਿੰਨੇ ਹਾਲਾਤ ਨਾਜ਼ੁਕ ਇਸ ਕਿਲ੍ਹੇ ਦੇ ਹੁਣ ਹੋ ਚੁੱਕੇ ਆ, ਇਹ ਵੀ ਨਹੀਂ ਲੱਗਦਾ ਕਿ ਇਸ ਨੂੰ ਹੁਣ ਬਚਾਇਆ ਜਾ ਸਕਦਾ, ਕਿਉਂਕਿ ਇਹ ਵਿਰਾਸਤ ਹੁਣ ਲੱਗਦਾ ਨਹੀਂ ਸੰਭਾਲੀ ਜਾ ਸਕਦੀ ਆ। ਪਰ ਜੇਕਰ ਥੋੜ੍ਹੀ ਜਿਹੀ ਹਿੰਮਤ ਕੀਤੀ ਜਾਵੇ, ਜਿਸ ਪੋਜੀਸ਼ਨ ਦੇ ਵਿੱਚ ਇਹ ਖੜ੍ਹੀ ਆ, ਉਸੇ ਪੋਜੀਸ਼ਨ ਦੇ ਵਿੱਚ ਇਹਨੂੰ ਜ਼ਰੂਰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ।